ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। आपके सामने वीडियो। जिस कौम के ऐसे विचार हो, क्या उसको कोई हरा सकता है? क्या उसको कोई डुबो सकता है? सुनो।
ਗੁਰੂ ਗੋਬਿੰਦ ਸਿੰਘ ਨੇ ਬੱਚੇ ਸ਼ਹੀਦ ਕਰਾ ਲਏ, ਜੈਕਾਰੇ ਛੱਡੇ। ਸਾਡਾ ਕੀ ਆ? ਫਸਲ ਡੁੱਬੀ ਆ ਇੱਕ ਸਾਲ ਦੀ, ਵੱਧ ਤੋਂ ਵੱਧ 8 ਕਿੱਲੇ ਜ਼ਮੀਨ ਆ, 50,000 ਦਾ ਝੋਨਾ ਨਿਕਲੂ, 4 ਲੱਖ ਦੀ ਮਾਰ ਪੈ ਜੂ, ਕੋਈ ਗੱਲ ਨਹੀਂ। ਹੁਣ ਤੇ ਕੱਖ ਵੀ ਨਹੀਂ। ਸਾਡੇ ਗੁਰੂ ਤੇਗ ਬਹਾਦਰ ਸਾਹਿਬ ਦੇ ਵੇਲੇ ਸਿਰਾਂ ਦੇ ਮੁੱਲ ਪੈਂਦੇ ਰਹੇ, ਗੁਰੂ ਗੋਬਿੰਦ ਸਿੰਘ ਵੇਲੇ ਸਿਰਾਂ ਦੇ ਮੁੱਲ ਪੈਂਦੇ ਰਹੇ। ਅਸੀਂ ਸਿਰ ਦੇਣ ਜਾਣਦੇ ਆ। ਇਹਦੇ ਪੈਸੇ ਦੀ ਤੇ ਗੱਲ ਹੀ ਕੋਈ ਨਹੀਂ।
सुन लिया? अब फतेह बुलाਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। जिस कौम के ऐसे विचार हो, क्या उसको कोई हरा सकता है? क्या उसको कोई डुबो सकता है? सुनो।
ਗੁਰੂ ਗੋਬਿੰਦ ਸਿੰਘ ਨੇ ਬੱਚੇ ਸ਼ਹੀਦ ਕਰਾ ਲਏ, ਜੈਕਾਰੇ ਛੱਡੇ। ਸਾਡਾ ਕੀ ਆ? ਫਸਲ ਡੁੱਬੀ ਆ ਇੱਕ ਸਾਲ ਦੀ, ਵੱਧ ਤੋਂ ਵੱਧ 8 ਕਿੱਲੇ ਜ਼ਮੀਨ ਆ, 50,000 ਦਾ ਝੋਨਾ ਨਿਕਲੂ, 4 ਲੱਖ ਦੀ ਮਾਰ ਪੈ ਜੂ, ਕੋਈ ਗੱਲ ਨਹੀਂ। ਹੁਣ ਤੇ ਕੱਖ ਵੀ ਨਹੀਂ। ਸਾਡੇ ਗੁਰੂ ਤੇਗ ਬਹਾਦਰ ਸਾਹਿਬ ਦੇ ਵੇਲੇ ਸਿਰਾਂ ਦੇ ਮੁੱਲ ਪੈਂਦੇ ਰਹੇ, ਗੁਰੂ ਗੋਬਿੰਦ ਸਿੰਘ ਵੇਲੇ ਸਿਰਾਂ ਦੇ ਮੁੱਲ ਪੈਂਦੇ ਰਹੇ। ਅਸੀਂ ਸਿਰ ਦੇਣ ਜਾਣਦੇ ਆ। ਇਹਦੇ ਪੈਸੇ ਦੀ ਤੇ ਗੱਲ ਹੀ ਕੋਈ ਨਹੀਂ।
सुन लिया? अब फतेह बुलाओ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।